ਇੱਕੋ ਤੇਰਾ ਲਾ ਆਹ ਵੀਡੀਓ ਦੇਖਿਓ ਬਾਬਿਓ। ਰੁਕੋ ਰੁਕੋ ਰੁਕੋ, ਦੀਦੀ ਥੋੜਾ ਜਿਹਾ ਧਾਰਮਿਕ ਵੀ ਨੇ।
ਮਤਲਬ ਮੈਂ।
ਇਹ ਉਹ ਵਾਲੀ ਕੁੜੀ ਆ ਜਿਹਨੇ ਬਥੇਰੇ ਜਣਿਆਂ ਦੀ ਨਾ ਅੱਖਾਂ ਤੇ ਪਰਦਾ ਪਾ ਕੇ ਰੱਖਿਆ ਕਿ ਮੈਂ ਬਹੁਤ ਨਾਈਸ ਕੁੜੀ ਆ ਨਾ, ਮੈਂ ਨਾ ਕੁਝ ਵਧੀਆ ਰਸਤੇ ਤੇ ਜਾ ਰਹੀ ਆ। ਪਰ ਇਹਦੀ ਰੀਸੈਂਟ ਮੈਂ ਵੀਡੀਓ ਰਿਕਾਰਡ ਕੀਤੀ tiktok ਤੇ, ਇਹ ਮੈਚ ਜਿਹਾ ਲਾਉਂਦੀ ਆ। ਆਹ ਵਾਲੀ ਵੀਡੀਓ ਚੈੱਕ ਕਰਿਓ ਕਿੱਦਾਂ ਗੰਦ ਬੋਲਦੀ ਪਈ ਆ।
ਪੀਵੀ ਤੇਰੀ ਭੈਣ ਦਾ ਸ਼ੋਕਾ ਜਿਹਾ ਵਾ। ਜਿੰਨਾ ਕੁ ਤੇਰਾ ਹੈਗਾ ਨਾ, ਮੇਰਾ ਇੱਕ ਹੱਥ ਹੀ ਬੜਾ।
ਉਹਨੂੰ ਕਹਿਣ ਦੀ ਜਿੱਡਾ ਕਿ ਤੇਰਾ ਨਾ ਓਡਾ ਕਿ ਮੇਰਾ ਹੱਥ ਹੀ ਨਾ, ਤੇ ਕਹਿਣ ਵੀ ਦੀ ਜਿਹਨੇ ਜੋ ਮਰਜ਼ੀ ਸਮਝਣਾ ਸਮਝੀ ਜਾਓ ਨਾ। ਪਰ ਫੇਰ ਵੀ ਇਹ ਦਸਤਾਰ ਬੰਨ ਲੈਂਦੀ ਆ ਨਾ ਤੇ ਲੋਕਾਂ ਨੂੰ ਉਦਾਂ ਲੱਗਦਾ ਕਿ ਬਹੁਤ ਵਧੀਆ ਨਾਈਸ ਕੁੜੀ ਆ। ਇਹ ਸੀਜ਼ਨ ਬਾਈ ਸੀਜ਼ਨ ਚੱਲਦੀ ਆ। ਕਿੱਦਾਂ ਇੱਕ ਤਾਂ ਤਿੰਨ ਸੌ ਪੈਂਹਠ ਚਲਿੱਤਰ ਨਾਰਦੇ ਹੁੰਦੇ ਨਾ, ਇਹ ਉਦਾਂ ਨਹੀਂ ਹੈਗੀ, ਉਦਾਂ ਵੀ ਹੈਗੀ। ਪਰ ਇਹ ਕਿੱਦਾਂ ਪਹਿਲਾਂ ਹਰਮਨ ਚੀਮੇ ਦਾ ਟਾਈਮ ਆਇਆ ਸੀ, ਉਹਦੀ ਫੈਨ ਬਣ ਕੇ ਇਹਨੇ ਚੰਗੇ ਵਿਊ ਜੇ ਖੱਟੇ। ਫਿਰ ਬੱਬੂ ਮਾਨ ਦਾ ਆਇਆ, ਫਿਰ ਉਹਦੇ ਫੈਨ ਬਣ ਕੇ ਇਹਨੇ ਚੰਗੇ ਲੋਕਾਂ ਕੋਲ ਲਾਹਨਤਾਂ ਖੱਟੀ ਆ ਹਨਾ। ਤੇ ਫਿਰ ਕਿੱਦਾਂ ਦਸੰਬਰ ਮਹੀਨਾ ਆ ਗਿਆ ਬਾਬਿਓ, ਸ਼ਹੀਦੀ ਦਿਹਾੜੇ ਆ ਗਏ ਹਨਾ, ਇਹਨੇ ਦਸਤਾਰ ਬੰਨ ਕੇ ਲਾਉਣਾ ਸੀ ਚਾਹ ਪਕੌੜਿਆਂ ਦਾ ਲੰਗਰ। ਐਨੇ ਜੀ ਗੂਗਲ ਪੇ ਪਾਤਾ ਜੀ, ਪੇਟੀਐਮ ਪਾਤਾ ਜਗ੍ਹਾ ਜਗ੍ਹਾ ਤੇ, ਸਟੋਰੀ ਤੇ, ਰੀਲਾਂ ਤੇ ਕਿ ਸਾਨੂੰ ਪੈਸੇ ਪਾਓ ਜਿੰਨੇ ਕਿਤੇ ਦਿਲ ਤੇ ਸ਼ਰਧਾ ਹੈਗੀ ਆ, ਆਪਾਂ ਚਾਹ ਪਕੌੜਿਆਂ ਦਾ ਲੰਗਰ ਲਾਉਣਾ। ਭੈਣੇ ਜੇ ਤੈਨੂੰ ਉੱਦਾਂ ਦਸ ਵੀਹ ਹਜ਼ਾਰ ਰੁਪਇਆ ਚਾਹੀਦਾ, ਤੂੰ ਉੱਦਾਂ ਕੇ ਕਹੋ ਨਾ ਮੰਗ ਲੈ, ਕਿਉਂ ਡਰਾਮੇ ਜੇ ਕਰਦੀ ਰਹਿੰਦੀ ਆ। ਪਤਾ ਕਿ ਪਿੱਛੇ ਜੇ ਵੀ ਮੈਂ ਇਹਨਾਂ ਤੇ ਵੀਡੀਓ ਪਾਈ ਸੀ, ਇਹਨਾਂ ਨੇ ਜੀ ਮੇਰਾ ਨੰਬਰ ਮੰਗ ਕੇ ਨੰਬਰ ਸ਼ੇਅਰ ਕਰਤਾ, ਸਟੋਰੀ ਲਾ ਦੇ ਜੀ ਮੁੰਡੇ ਦੀ ਆਈਡੀ ਤੇ ਰਿਪੋਰਟ ਮਾਰੋ, ਇਹ ਸਾਰਿਆਂ ਬਾਰੇ ਬੋਲਦਾ, ਗੈਂਗਸਟਰਾਂ ਦੇ ਫੋਨ ਲਾ ਲਵਾ ਤੇ। ਇਹਨਾਂ ਦਾ ਕੋਈ ਵੀਰ ਆ ਨਾ ਗੁਰਸਿੱਖ ਬੰਦਾ, ਉਹਨਾਂ ਦੀ ਇਹ ਧਮਕੀਆਂ ਦੇਣ ਲੱਗ ਪਈ। ਫੇਰ ਘਰ ਜਾਂਦੀ ਆ ਵੀ ਧਮਕੀਆਂ ਦੇਣ ਦੀ। ਯਾਰ ਜੋ ਤੁਸੀਂ ਹੈਗੇ ਉਹ ਬਣ ਕੇ ਰਹੋ ਨਾ, ਐਵੇਂ ਲੋਕਾਂ ਨੂੰ ਫੁੱਦੂ ਨਾ ਬਣਾਓ।
ਪਿਛਾਂ ਤੇਰਾ ਪਿਆਰ ਹੀ ਬਥੇਰਾ, ਸਾਡੀ ਮੰਨ ਲੈ।